ਅੱਜ ਦੀ ਇੰਟਰਵਿਊ ਜ਼ਰੂਰ ਉਹ ਲੋਕ ਵੇਖਿਓ ਜਿਹੜੇ ਆਪਣੀ ਆਪਣੇ ਆਪ ਦੇ ਉੱਤੇ ਮਾਣ ਕਰਦੇ ਆ। ਤੇ ਮੈਂ ਇਹ ਵੀਰਾਂ ਨੂੰ ਦਿਖਾ ਕੇ ਇਹ ਨਹੀਂ ਕਹਿੰਦਾ ਵੀ ਇਹਨਾਂ ਨੇ ਆਪਣੇ ਆਪ ਤੇ ਮਾਣ ਕੀਤਾ ਹੋਊਗਾ, ਪਰ ਸਾਨੂੰ ਕੁਝ ਨਹੀਂ ਪਤਾ ਵੀ ਸਾਡੇ ਅਗਲੇ ਪਲ ਕਿਵੇਂ ਦੇ ਹੋਣਗੇ। ਇਹ ਵੀਰ ਤਿੰਨ ਜਿਹੜੇ ਅੱਜ ਤੁਸੀਂ ਵੇਖ ਰਹੇ ਹੋ ਆਪਣੀ ਸਕਰੀਨ ਦੇ ਉੱਤੇ, ਗੁਰੂ ਕੀ ਰਸੋਈ ਖੈੜ ਅਛਰਵਾਲ ਦੇ ਵਿੱਚ ਰਹਿੰਦੇ ਆ। ਕੋਈ ਜਰਮਨ ਜਾ ਆਇਆ, ਕੈਨੇਡਾ ਜਾ ਆਇਆ, ਇੰਗਲੈਂਡ ਜਾ ਆਇਆ ਵੀਰ, ਪਰ ਆਪਣਾ ਅਗਲਾ ਜੀਵਨ ਦੇਖੋ ਇੱਕ ਆਸ਼ਰਮ ਦੇ ਵਿੱਚ ਗੁਜ਼ਾਰੇ ਨੇ। ਓਂਕਾਰ ਭਾਜੀ, ਕਿੱਥੇ ਤੁਸੀਂ? ਮੈਂ ਵਿਦੇਸ਼।
ਪਹਿਲਾਂ ਮੈਂ ਦੁਬਈ ਸਰਵਿਸ ਕੀਤੀ ਪੰਦਰਾਂ ਵੀਹ ਸਾਲ।
ਅੱਛਾ ਜੀ।
ਉੱਥੋਂ ਫਿਰ ਰਸ਼ੀਆ ਗਏ, ਰਸ਼ੀਆ ਤੋਂ ਅੱਗੇ ਯੂਰਪ ਨਿਕਲ ਗਏ।
ਕਦੇ ਚਿੱਤ ਚੇਤੇ ਸੀਗਾ ਵੀ ਇਸ ਤਰ੍ਹਾਂ ਮੇਰੀ ਜ਼ਿੰਦਗੀ ਅਗਲੀ?
ਨਹੀਂ ਜੀ,
ਅੱਛਾ ਜੀ।
ਬਸ ਦੁਬਈ ਕੰਮ ਕਰਦਾ ਸੀ, ਮਾੜੀ ਜਿਹੀ ਸੱਟ ਵੱਜੀ ਆ, ਪਤਾ ਨਹੀਂ ਕੀ ਹੋਇਆ, ਉਹ ਇਨਫੈਕਸ਼ਨ ਹੋ ਗਿਆ।
ਹੂੰ।
ਮੈਂ ਬਾਹਰ ਇਲਾਜ ਕਰਾਉਂਦਾ ਰਿਹਾ ਡਾਕਟਰ ਕੋਲੋਂ।
ਪਰਿਵਾਰ ਦੇ ਵਿੱਚ ਕੌਣ ਕੌਣ ਜੀ?
ਘਰ ਵਾਲੀ ਆ ਹੁਣ ਤਾਂ।
ਉਹ ਸਾਂਭਣ ਦੇ ਅਸਮਰੱਥ ਹੈ ਜੀ ਉਹ।
ਹਾਂਜੀ, ਉਹਨਾਂ ਦੀ ਉਮਰ ਠੀਕ ਹੈ।
ਓਹੋ।
ਘਰ ਭਰਾ ਆ ਮੇਰਾ, ਲੇਕਿਨ ਉਹ ਸਾਂਭਿਆ ਨਹੀਂ ਉਹਨਾਂ ਨੇ, ਕੋਈ ਜਵਾਬ ਹੀ ਨਹੀਂ ਦਿੱਤਾ।
ਜਦੋਂ ਤੁਸੀਂ ਤੰਦਰੁਸਤ ਸੀ, ਜਦੋਂ ਕਮਾਉਂਦੇ ਸੀ, ਉਦੋਂ ਭੇਜਦੇ ਹੋਣੇ ਉਹਨਾਂ ਨੂੰ।
ਭੇਜ ਕੇ ਉਹਨਾਂ ਵਿਆਹ ਹੀ ਮੈਂ ਕਰਾ ਕਰਾਏ ਉਹਨਾਂ ਦੇ।
ਉਹ ਕਿੱਥੇ ਕਿੱਥੇ ਜਾਏ ਜੀ ਤੁਸੀਂ?
ਅਸੀਂ ਜਰਮਨ।
ਜਰਮਨ। ਕੀ ਕੰਮ ਕਰਦੇ ਸੀਗੇ ਉੱਥੇ ਜੀ?
ਉੱਥੇ ਅਸੀਂ ਫੈਕਟਰੀ 'ਚ।
ਫੈਕਟਰੀ 'ਚ ਹੈਂ? ਚੰਗੀ ਤਨਖਾਹ ਸੀਗੀ?
ਤਨਖਾਹ ਚੰਗੀ ਸੀ।
ਕੀ ਗੱਲ ਹੋ ਗਈ, ਇੱਥੇ ਕਿਸ ਤਰ੍ਹਾਂ ਆ ਗਏ ਤੁਸੀਂ ਇਸ ਇਸ ਪੋਜੀਸ਼ਨ 'ਚ? ਨਾ ਸਟੇਬਲ ਨਹੀਂ ਹੈਗੇ ਬਾਈ ਉਹ ਵੀ ਜਵਾਬ ਚੰਗੇ ਦੇ ਸਕੇ, ਪਰ ਇਹ ਵੀਰ ਜਰਮਨ ਦੇ ਵਿੱਚ ਕੰਮ ਕਰਦਾ ਸੀਗਾ ਬਾਈ ਜੀ, ਕਦੇ ਰਿਸ਼ਤੇਦਾਰਾਂ ਦੇ ਵਿੱਚ ਵੀ ਆਉਂਦਾ ਹੋਊਗਾ, ਪਰ ਅੱਜ ਦੇਖੋ ਜੀਵਨ।
ਜਿਹੜੇ ਸਾਡੇ ਪਿੰਡਾਂ ਦੇ ਵੀ ਭਾਜੀ ਦੇ ਨਾਲ ਪੜ੍ਹਦੇ ਵੀ ਸੀਗੇ ਤਾਂ ਖੇਡਦੇ ਵੀ ਸੀ, ਉਹ ਦੱਸਦੇ ਆ ਕਿ ਭਾਜੀ ਜਦੋਂ ਆਪਣੀ ਜਵਾਨੀ ਦੇ ਟਾਈਮ ਸੀਗਾ ਤੇ ਕਾਲਜ ਨੂੰ ਜਾਣਾ, ਉਹ ਫੈਸ਼ਨ ਕਰਕੇ ਜਾਂਦਾ ਜਿਹੜਾ ਨਵਾਂ ਟ੍ਰੈਂਡ ਆ ਗਿਆ, ਤੇ ਕੱਪੜੇ ਵੀ ਰਿਪੀਟ ਘੱਟੇ ਕਰਦੇ ਕਿਉਂਕਿ ਵਧੀਆ ਫੈਮਿਲੀ ਨੂੰ ਬਿਲੋਂਗ ਕਰਦਾ ਸੀਗਾ।
ਅੱਛਾ ਜੀ। ਵਿਦੇਸ਼ ਕਿੱਥੇ ਜਾਏ ਜੀ?
ਮੈਂ ਵੈਨਕੂਵਰ ਬੀ ਸੀ ਕੈਨੇਡਾ ਦਾ
ਅੱਛਾ ਜੀ, ਕੈਨੇਡਾ ਜਾ ਆਏ ਹੋ ਹੈਂ?
ਰੈਜ਼ੀਡੈਂਸ ਹਾਂ ਮੈਂ।
ਅੱਛਾ, ਉੱਥੇ ਦੇ ਹੋ,
ਮੈਂ ਲਾਈਫ ਟਾਈਮ ਵੀਜ਼ਾ ਲੈ ਕੇ ਆਇਆ ਸੀ ਇਨ ਦੋ ਹਜ਼ਾਰ ਪੰਦਰਾਂ। ਕੈਨੇਡੀਅਨ ਸਿਟੀਜ਼ਨ ਹਾਂ ਮੈਂ।
ਕੈਨੇਡੀਅਨ ਸਿਟੀਜ਼ਨ ਹੋ, ਤੇ ਆਪਣੀ ਜ਼ਿੰਦਗੀ ਤੁਸੀਂ ਇੱਥੇ ਪੰਜਾਬ ਦੇ ਵਿੱਚ ਇੱਕ ਆਸ਼ਰਮ ਦੇ ਵਿੱਚ ਗੁਜ਼ਾਰ ਰਹੇ ਹੋ ਜੀ, ਕੀ ਕੀ ਗੱਲ ਹੋ ਗਈ?
ਇਹਦੇ ਭਾਜੀ ਦੇ ਕੋਈ ਫਰੈਂਡ ਸਰਕਲ ਨੇ ਜਾਂ ਕਿੱਦਾਂ, ਇਹਨਾਂ ਦੀ ਕੋਈ ਪ੍ਰਾਪਰਟੀ ਆਪਣੇ ਨਾਂ ਕਰਵਾ ਲਈ ਸੀਗੀ, ਉਹ ਤੋਂ ਡਿਪਰੈਸ਼ਨ ਦੇ ਵਿੱਚ ਚਲੇ ਗਏ। ਤੇ ਅੱਜ ਇਹ ਹਾਲਾਤ ਇਹ ਕਿੱਥੇ ਕੈਨੇਡਾ ਵਰਗੇ, ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਵੀ ਇੰਨੇ ਸੋਹਣੇ ਦੇਸ਼, ਜਿੱਥੇ ਸਾਡੇ ਇੱਕ ਸੁਪਨੇ ਹੁੰਦੇ ਆ ਨਾ ਵੀ ਆਪਾਂ ਉੱਥੇ ਜਾਈਏ ਘੁੰਮੀਏ, ਉਹ ਦੇਸ਼ਾਂ ਨੂੰ ਛੱਡ ਕੇ ਬਾਈ ਹੁਣੀ ਅੱਜ ਇੱਥੇ ਰਹਿਣ ਦੇ ਲਈ ਇੱਕ ਮਜਬੂਰ ਕਹਿ ਸਕਦੇ ਆ। ਇਹਦੇ ਵਿੱਚ ਇਹ ਵੀ ਇੱਕ ਰੀਜ਼ਨ ਹੈ ਬਾਈ, ਆਪਾਂ ਕਹਿੰਦੇ ਆ ਕਿ ਪੈਸਾ ਸਭ ਕੁਝ ਨਹੀਂ, ਪਰ ਪੈਸਾ ਸਭ ਕੁਝ ਨਹੀਂ ਹੈਗਾ, ਪਰ ਬਹੁਤ ਕੁਝ ਹੈਗਾ ਆ। ਉਹ ਸਾਡੀਆਂ ਰਿਸ਼ਤੇਦਾਰੀਆਂ, ਸਾਡੇ ਜਿਹੜੇ ਆ ਸਕੇ ਸੰਬੰਧੀ ਆ, ਉਹ ਇਹੋ ਜਿਹੇ ਮਾੜੇ ਹਾਲਾਤਾਂ ਦੇ ਵਿੱਚ ਪਰਖੇ ਜਾਂਦੇ ਆ। ਖਰੇ ਟਾਈਮ ਦੇ ਵਿੱਚ ਤਾਂ ਕੋਈ ਦੂਰ ਦਾ ਜਿਹੜਾ ਨਹੀਂ ਵੀ ਜਾਣਦਾ, ਉਹ ਵੀ ਕਹਿੰਦਾ ਵੀ ਮੇਰਾ ਭਰਾ ਲੱਗਦਾ, ਮੇਰਾ ਚਾਚਾ ਲੱਗਦਾ, ਤਾਇਆ ਲੱਗਦਾ। ਜਦੋਂ ਇੱਦਾਂ ਦੇ ਬੁਰੇ ਹਾਲਾਤ ਆ ਜਾਂਦੇ ਆ, ਫਿਰ ਜਿਹੜੇ ਆਪਣੇ ਜਿਹਨੀ ਨਾਲ ਖੜਨਾ ਆ ਬਾਈ, ਉਹ ਵੀ ਸਾਥ ਛੱਡ ਜਾਂਦੇ ਆ। ਕੋਈ ਚੰਗੇ ਕਰਮ ਕਰਦੇ ਆ, ਉਹਨਾਂ ਨੂੰ ਉਹਦਾ ਫਲ ਉਹਦਾ ਇੱਥੇ ਮਿਲਦਾ ਹੀ ਆ। ਜੇ ਕੋਈ ਮਾੜੇ ਕਰਮ ਕਰਦੇ ਆ ਤੇ ਉਹ ਆਪਾਂ ਦੇਖਦੇ ਆ ਫਿਰ ਮੁੜ ਕੇ ਉਹਨਾਂ ਦੇ ਜਿਹੜਾ ਅੰਤ ਆ, ਉਹ ਅੰਤ ਸਮਾਂ ਕਿੰਨਾ ਮਾੜਾ ਆਉਂਦਾ। ਇਹ ਸਭ ਨਰਕ ਸਵਰਗ ਮੈਂ ਤਾਂ ਸਮਝਦਾ ਵੀ ਇੱਥੇ ਹੀ ਆ ਬਾਈ ਸਾਰੇ ਇਹ।
ਪਲ ਦੇ ਵਿੱਚ ਕੀ ਤੋਂ ਕੀ ਹੋ ਜਾਵੇ ਪਤਾ ਨਹੀਂ ਹੁੰਦਾ, ਕਿਉਂਕਿ ਪਰਮਾਤਮਾ ਦੇ ਰੰਗ ਬੜੇ ਨਿਆਰੇ ਆ। ਤੁਸੀਂ ਗੀਤ ਵੀ ਬਹੁਤ ਵਾਰੀ ਸੁਣਿਆ ਹੋਣਾ, ਤੇਰੇ ਰੰਗ ਨਿਆਰੇ ਦਾਤਿਆ, ਤੇਰੇ ਰੰਗ ਨਿਆਰੇ। ਉਹ ਐਸੀ ਖੇਡ ਵਰਤਾਉਂਦਾ ਹੈ, ਐਸੀ ਕਲਾ ਵਰਤਾਉਂਦਾ ਹੈ ਕਿ ਇੱਕ ਮਿੰਟ ਦੇ ਵਿੱਚ ਜਾਂ ਇੱਕ ਖਿੰਨ ਦੇ ਵਿੱਚ ਭਿਖਾਰੀ ਨੂੰ ਰਾਜਾ ਬਣਾ ਦਿੰਦਾ ਤੇ ਰਾਜੇ ਤੋਂ ਭਿਖਾਰੀ ਤੇ ਲਿਆਉਂਦਾ ਹੈ। ਤੰਦਰੁਸਤ ਨੂੰ ਰੋਗੀ ਕਰ ਦਿੰਦਾ ਹੈ ਤੇ ਰੋਗੀ ਨੂੰ ਤੰਦਰੁਸਤ ਕਰ ਦਿੰਦਾ ਹੈ। ਇਹ ਰਜ਼ਾ ਪਰਮਾਤਮਾ ਦੀ, ਪਰਮਾਤਮਾ ਦਾ ਭਾਣਾ। ਤੇ ਅੱਜ ਦੀ ਇੰਟਰਵਿਊ ਜ਼ਰੂਰ ਉਹ ਲੋਕ ਵੇਖਿਓ ਜਿਹੜੇ ਆਪਣੀ ਆਪਣੇ ਆਪ ਦੇ ਉੱਤੇ ਮਾਣ ਕਰਦੇ ਆ। ਤੇ ਮੈਂ ਇਹ ਵੀਰਾਂ ਨੂੰ ਦਿਖਾ ਕੇ ਇਹ ਨਹੀਂ ਕਹਿੰਦਾ ਵੀ ਇਹਨਾਂ ਨੇ ਆਪਣੇ ਆਪ ਤੇ ਮਾਣ ਕੀਤਾ ਹੋਊਗਾ, ਪਰ ਸਾਨੂੰ ਕੁਝ ਨਹੀਂ ਪਤਾ ਵੀ ਸਾਡੇ ਅਗਲੇ ਪਲ ਕਿਵੇਂ ਦੇ ਹੋਣਗੇ। ਤਾਂ ਇਸ ਕਰਕੇ ਅਸੀਂ ਜ਼ਰੂਰ ਧਰਤੀ ਦੇ ਨਾਲ ਜੁੜ ਕੇ ਰਹੀਏ। ਇਹ ਵੀਰ ਤਿੰਨ ਜਿਹੜੇ ਅੱਜ ਤੁਸੀਂ ਵੇਖ ਰਹੇ ਹੋ ਆਪਣੀ ਸਕਰੀਨ ਦੇ ਉੱਤੇ, ਗੁਰੂ ਕੀ ਰਸੋਈ ਖੈੜ ਅੱਛਰਵਾਲ ਦੇ ਵਿੱਚ ਰਹਿੰਦੇ ਆ। ਤੇ ਇਹ ਉਹ ਵੀਰ ਨੇ ਜਿਨ੍ਹਾਂ ਨੇ ਵਿਦੇਸ਼ਾਂ ਦੀ ਧਰਤੀ 'ਤੇ ਵੀ ਬਹੁਤ ਮਿਹਨਤ ਕੀਤੀ। ਕੋਈ ਜਰਮਨ ਜਾ ਆਇਆ, ਕੈਨੇਡਾ ਜਾ ਆਇਆ, ਇੰਗਲੈਂਡ ਜਾ ਆਇਆ ਵੀਰ, ਪਰ ਆਪਣਾ ਅਗਲਾ ਜੀਵਨ ਦੇਖੋ ਇੱਕ ਆਸ਼ਰਮ ਦੇ ਵਿੱਚ ਗੁਜ਼ਾਰੇ ਨੇ ਤਿੰਨੋਂ ਬਾਈ ਜੀ ਹੋਰੀ। ਬਾਈ ਜੀ ਦੀ ਲੱਤ ਕੱਟੀ ਗਈ ਹੈ। ਤਾਂ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ ਜੀ?
ਅਸੀਂ ਓਂਕਾਰ ਸਿੰਘ,
ਓਂਕਾਰ ਸਿੰਘ। ਭਾਜੀ ਕਿੱਥੇ ਕਿੱਥੇ ਤੁਸੀਂ ਜਾ ਆਏ ਹੋ? ਇੱਥੋਂ ਕਿੱਥੋਂ, ਪੰਜਾਬ ਤੋਂ ਕਿੱਥੋਂ?
ਹੁਸ਼ਿਆਰਪੁਰ ਜ਼ਿਲ੍ਹਾ, ਹੁਸ਼ਿਆਰਪੁਰ, ਪਿੰਡ ਨੰਦਾਚੌਰ।
ਹੁਸ਼ਿਆਰਪੁਰ ਤੋਂ ਜੀ, ਠੀਕ ਹੈ ਜੀ। ਤੇ ਓਂਕਾਰ ਭਾਜੀ ਕਿੱਥੇ ਤੁਸੀਂ? ਮੈਂ ਵਿਦੇਸ਼।
ਪਹਿਲਾਂ ਮੈਂ ਦੁਬਈ ਸਰਵਿਸ ਕੀਤੀ ਪੰਦਰਾਂ ਵੀਹ ਸਾਲ, ਉੱਥੋਂ ਫਿਰ ਰਸ਼ੀਆ ਗਏ, ਰਸ਼ੀਆ ਤੋਂ ਅੱਗੇ ਯੂਰਪ ਨਿਕਲ ਗਏ।
ਅੱਛਾ ਜੀ, ਅੱਛਾ, ਯੂਰਪ ਕਿਹੜੇ ਕਿਹੜੇ ਦੇਸ਼ ਜੀ?
ਹਾਂਜੀ, ਕੈਨੇਡਾ ਜਾਣ ਦੇ ਚੱਕਰ ਦੇ ਵਿੱਚ।
ਹਾਂ,
ਹਾਂਜੀ, ਇੱਕ ਪੋਲੈਂਡ ਤੇ ਯੂਗੋਸਲਾਵੀਆ।
ਅੱਛਾ, ਇੰਨੇ ਦੇਸ਼ਾਂ ਦੀ ਜਿਵੇਂ ਯਾਤਰਾ ਕੀਤੀ ਜਾਂ ਜਿਵੇਂ ਪੰਦਰਾਂ ਸਾਲ ਦੁਬਈ ਵੀ ਲਾਏ, ਕਦੇ ਕਦੇ ਚਿੱਤ ਚੇਤੇ ਸੀਗਾ ਵੀ ਇਸ ਤਰ੍ਹਾਂ ਮੇਰੀ ਜ਼ਿੰਦਗੀ ਅਗਲੀ?
ਹਾਂਜੀ। ਕੈਨੇਡਾ ਦੇ ਚੱਕਰ ਦੇ ਵਿੱਚ। ਨਹੀਂ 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 ਜੀ,
ਅੱਛਾ ਜੀ।
ਬਸ ਦੁਬਈ ਕੰਮ ਕਰਦਾ ਸੀ, ਮਾੜੀ ਜਿਹੀ ਸੱਟ ਵੱਜੀ ਆ, ਪਤਾ ਨਹੀਂ ਕੀ ਹੋਇਆ, ਉਹ ਇਨਫੈਕਸ਼ਨ ਹੋ ਗਿਆ।
ਹੂੰ।
ਮੈਂ ਬਾਹਰ ਇਲਾਜ ਕਰਾਉਂਦਾ ਰਿਹਾ ਡਾਕਟਰ ਕੋਲੋਂ, ਲੇਕਿਨ ਉਹ ਜ਼ਿਆਦਾ ਖਰਾਬ ਹੋ ਗਿਆ।
ਅੱਛਾ।
ਜਦੋਂ ਹਸਪੀਟਲ ਪਹੁੰਚੇ ਤਾਂ ਉਹ ਕਹਿੰਦੇ ਦੇਰ ਹੋ ਚੁੱਕੀ ਹੈ, ਲੱਤ ਕੱਟਣੀ ਪੈਣੀ ਹੈ।
ਓਹੋ। ਪਰਿਵਾਰ ਦੇ ਵਿੱਚ ਕੌਣ ਕੌਣ ਜੀ?
ਘਰ ਵਾਲੀ ਆ ਹੁਣ ਤਾਂ।
ਉਹ ਸਾਂਭਣ ਦੇ ਅਸਮਰੱਥ ਹੈ ਜੀ ਉਹ?
ਹਾਂਜੀ, ਉਹਨਾਂ ਦੀ ਉਮਰ ਠੀਕ ਹੈ।
ਓਹੋ।
ਘਰ ਭਰਾ ਆ ਮੇਰਾ, ਲੇਕਿਨ ਉਹ ਸਾਂਭਿਆ ਨਹੀਂ ਉਹਨਾਂ ਨੇ, ਫੋ- ਕੋਈ ਜਵਾਬ ਹੀ ਨਹੀਂ ਦਿੱਤਾ।
ਹੂੰ। ਜਦੋਂ ਤੁਸੀਂ ਤੰਦਰੁਸਤ ਸੀ, ਜਦੋਂ ਕਮਾਉਂਦੇ ਸੀ, ਉਦੋਂ ਭੇਜਦੇ ਹੋਣੇ ਉਹਨਾਂ ਨੂੰ?
ਭੇਜ ਕੇ ਉਹਨਾਂ ਵਿਆਹ ਹੀ ਮੈਂ ਕਰਾ ਕਰਾਏ ਉਹਨਾਂ ਦੇ।
ਓਹੋ। ਮਨ 'ਚ ਕਦੇ ਰੋਸ ਭਾਜੀ ਆਉਂਦਾ ਹੈ ਇਸ ਚੀਜ਼?
ਹੁੰਦਾ ਆ, ਬਸ ਹੁਣ ਅੰਮ੍ਰਿਤ ਛਕਾਂਗੇ, ਵਾਹਿਗੁਰੂ ਵਾਲੇ ਬਣ ਕੇ ਆਰਾਮ ਨਾਲ ਜ਼ਿੰਦਗੀ ਦੇਖਦੇ ਹਾਂ।
ਹਾਂ। ਕਦੇ ਸਮਾਂ ਸੀ ਵੀ ਟੌਰ ਕੱਢ ਕੇ ਜਾਣੀ ਜੀ, ਐਨ ਜੀ ਪੂਰਾ, ਜਦੋਂ ਮਤਲਬ ਕਿ ਬਾਹਰੋਂ, ਕਿਉਂਕਿ ਅਕਸਰ ਜਦੋਂ ਅਸੀਂ ਦੇਖਿਆ ਵਿਦੇਸ਼ ਤੋਂ ਵੀਰ ਆਉਂਦੇ ਆ, ਪੂਰੇ ਸੈਂਟ ਵਗੈਰਾ ਲਾ ਕੇ ਤਿਆਰ ਸ਼ਿਆਰ ਹੋ ਕੇ ਆਉਂਦੇ ਹੈ ਜੀ।
ਮੈਂ ਤਾਂ ਸਿੱਧਾ ਹਸਪੀਟਲ ਤੋਂ ਇੱਥੇ ਪਹੁੰਚਿਆ। ਉੱਥੇ ਮੇਰੇ ਸਿੰਘਾਂ ਨੇ ਜਿਹਨਾਂ ਨੇ ਸਾਥ ਸਾਥ ਦਿੱਤਾ, ਉਹਨਾਂ ਦੀ ਬਹੁਤ ਬਹੁਤ ਮਿਹਰਬਾਨੀ।
ਸੋ ਦੇਖੋ ਜੀ ਬਾਈ ਓਂਕਾਰ ਜੀ ਤੇ ਕਾਲਾ ਭਾਜੀ, ਭਾਜੀ ਕੀ ਹਾਲ ਹੈ? ਚੜ੍ਹਦੀ ਕਲਾ ਜੀ। ਕਿੱਥੇ ਕਿੱਥੇ ਜਾਏ ਜੀ ਤੁਸੀਂ?
ਅਸੀਂ ਜਰਮਨ।
ਜਰਮਨ। ਕੀ ਕੰਮ ਕਰਦੇ ਸੀਗੇ ਉੱਥੇ ਜੀ?
ਉੱਥੇ ਅਸੀਂ ਫੈਕਟਰੀ 'ਚ।
ਫੈਕਟਰੀ 'ਚ ਹੈਂ। ਚੰਗੀ ਤਨਖਾਹ ਸੀਗੀ?
ਤਨਖਾਹ ਚੰਗੀ ਸੀ।
ਹੈਗਾ ਸੀ ਕਦੇ ਵੀ ਜਰਮਨ ਤੋਂ ਇੱਥੇ ਵੀ ਕਦੇ ਭਾਈ ਡੇਰੇ ਲੱਗ ਸਕਦੇ ਆ ਮਨ 'ਚ?
ਨਹੀਂ, ਇੱਥੇ ਤਾਂ ਨਾ ਆਈ।
ਕੀ ਗੱਲ ਹੋ ਗਈ, ਇੱਥੇ ਕਿਸ ਤਰ੍ਹਾਂ ਆ ਗਏ ਤੁਸੀਂ ਇਸ ਇਸ ਪੋਜੀਸ਼ਨ 'ਚ?
ਇੱਥੇ ਸਾਡੇ ਆ ਜ- ਘਰ ਦੀ ਆ ਜਗ੍ਹਾ ਸੀ ਜਿਹੜੀ, ਉੱਥੇ ਆਹ ਥਾਂ ਲਿਖਾਇਆ ਸੀ।
ਹਾਂਜੀ,
ਉਹ ਕਹਿੰਦੇ ਇਹਨਾਂ ਨੂੰ ਰਿਪੋਰਟ ਲਿਖਾਓ ਉਹਨਾਂ।
ਜਿਹੜੇ ਜਵਾਬ ਆ ਇਹਨਾਂ ਦੇ ਉਹ ਅ, ਮਾਨਸਿਕ ਤੌਰ ਤੇ ਮਤਲਬ ਕਿ ਉਹਨਾਂ ਸਟੇਬਲ ਨਹੀਂ ਹੈਗੇ ਬਾਈ ਵੀ ਜਵਾਬ ਚੰਗੇ ਦੇ ਸਕੇ। ਪਰ ਇਹ ਵੀਰ ਜਰਮਨ ਦੇ ਵਿੱਚ ਕੰਮ ਕਰਦਾ ਸੀਗਾ ਬਾਈ ਜੀ, ਕਦੇ ਰਿਸ਼ਤੇਦਾਰਾਂ ਦੇ ਵਿੱਚ ਵੀ ਆਉਂਦਾ ਹੋਊਗਾ, ਪਰ ਅੱਜ ਦੇਖੋ ਜੀਵਨ। ਤਾਂ ਇਹ ਸਿਰਫ ਇਸ ਕਰਕੇ ਹੀ ਹੈ ਵੀਡੀਓ ਵੀ ਅਸੀਂ ਆਪਣਾ ਪੈਰ ਨਾ ਕਦੇ ਵੀ ਦੋਸਤੋ ਛੱਡੀਏ। ਮੈਂ ਫੇਰ ਬਾਰ ਦੁਬਾਰਾ ਕਹਿੰਦਾ ਵੀ ਮੈਂ ਇਹ ਨਹੀਂ ਕਹਿੰਦਾ ਵੀ ਇਹ ਵੀਰਾਂ ਨੇ ਇਸ ਤਰ੍ਹਾਂ ਕੀਤਾ ਹੋਣਾ, ਪਰ ਉਹ ਲੋਕ ਜ਼ਰੂਰ ਸਿੱਖ ਲੈਣ ਵੀ ਪਰਮਾਤਮਾ ਪਤਾ ਨਹੀਂ ਭਾਈ ਖਿੰਨ ਦੇ ਵਿੱਚ ਕੀ ਤੋਂ ਕੀ ਬਣਾ ਦਿੰਦਾ। ਜਸਜੀਤ ਭਾਜੀ, ਚੜ੍ਹਦੀ ਕਲਾ ਜੀ।
ਹਾਂਜੀ।
ਕਿੱਥੇ ਕਿੱਥੇ ਜਾਏ ਜੀ ਫਿਰ?
ਮੈਂ ਤਾਂ ਇੱਥੇ ਗੜਸ਼ੰਕਰ ਦਾ ਜੀ।
ਗੜ੍ਹਸ਼ੰਕਰ ਦੇ। ਵਿਦੇਸ਼ ਕਿੱਥੇ ਜਾਏ ਜੀ?
ਮੈਂ ਵੈਨਕੂਵਰ ਬੀ ਸੀ ਕੈਨੇਡਾ ਦਾ
ਅੱਛਾ ਜੀ, ਕੈਨੇਡਾ 'ਚ ਆਏ ਹੋ ਹੈਂ?
ਰੈਜ਼ੀਡੈਂਸ ਹੈ ਮੈਂ।
ਅੱਛਾ, ਉੱਥੇ ਦੇ ਹੋ?
ਮੈਂ ਲਾਈਫ ਟਾਈਮ ਵੀਜ਼ਾ ਲੈ ਕੇ ਆਇਆ ਸੀ ਇਨ ਦੋ ਹਜ਼ਾਰ ਪੰਦਰਾਂ।
ਓਕੇ।
ਹਾਂਜੀ।
ਤੇ ਫਿਰ ਇੱਥੇ ਮਤਲਬ ਕਿ ਫਿਰ ਇੱਥੇ ਕਿਵੇਂ ਪੁੱਜ ਗਏ ਜੀ?
ਦੋ ਹਜ਼ਾਰ ਪੰਦਰਾਂ ਦਾ ਆਇਆ ਮੈਂ।
ਉਹ ਮੈਂ ਸਮਝ ਗਿਆ ਤੁਹਾਡੀ ਗੱਲ। ਦੋ ਤੁਸੀਂ ਪਹਿਲਾਂ ਕੈਨੇਡਾ ਉੱਥੇ ਦੇ ਰੈਜ਼ੀਡੈਂਟ ਸੀਗੇ? ਕੈਨੇਡਾ ਦੇ ਰੈਜ਼ੀਡੈਂਟ ਸੀ ਤੁਸੀਂ?
ਕੈਨੇਡੀਅਨ ਸਿਟੀਜ਼ਨ ਹਾਂ ਮੈਂ।
ਕੈਨੇਡੀਅਨ ਸਿਟੀਜ਼ਨ ਹੋ ਤੇ ਆਪਣੀ ਜ਼ਿੰਦਗੀ ਤੁਸੀਂ ਇੱਥੇ ਪੰਜਾਬ ਦੇ ਵਿੱਚ ਇੱਕ ਆਸ਼ਰਮ ਦੇ ਵਿੱਚ ਗੁਜ਼ਾਰ ਰਹੇ ਹੋ ਜੀ, ਕੀ ਕੀ ਗੱਲ ਹੋ ਗਈ?
ਇਹ ਕਹਿੰਦੇ ਰੀਹੈਬ ਸੈਂਟਰ ਹੈ, ਤੁਸੀਂ ਕਿਹਾ ਆਸ਼ਰਮ।
ਹਾਂਜੀ ਹਾਂ।
Rehab centre.
ਹਾਂ, ਨਹੀਂ ਇੱਕ ਤਰ੍ਹਾਂ ਨਾਲ ਆਸ਼ਰਮ ਹੀ ਹੋ ਗਿਆ ਨਾ ਇਹ।
ਨਹੀਂ, ਮੈਨੂੰ ਭੇਜੂਗੇ ਗੜ੍ਹਸ਼ੰਕਰ ਨੂੰ, ਮੇਰਾ ਘਰ ਹੈ ਗੜ੍ਹਸ਼ੰਕਰ, ਡਿਸਟ੍ਰਿਕਟ ਹੁਸ਼ਿਆਰਪੁਰ, ਤਾਂ ਹੀ ਜਾਊਂਗਾ ਮੈਂ।
ਹੂੰ। ਨਾ ਭੇਜਣਗੇ ਉਹ ਤਾਂ। ਮੈਂ ਇਹ ਬਿਲਕੁਲ ਜਦੋਂ ਤੁਹਾਨੂੰ ਠੀਕ, ਤੁਸੀਂ ਆਏ ਕਿਉਂ ਸੀ ਪੰਜਾਬ? ਪੰਜਾਬ ਕਿਉਂ ਆਏ ਉੱਥੋਂ ਕੈਨੇਡਾ ਤੋਂ?
ਛੱਡ ਕੇ ਗਏ ਸੀ ਤੇ
ਕੌਣ ਛੱਡ ਕੇ ਗਿਆ ਸੀ?
ਗੜ੍ਹਸ਼ੰਕਰ ਤੋਂ ਕਹਿੰਦੇ।
ਹਾਂ, ਨਹੀਂ ਇੱਥੇ ਕੌਣ ਛੱਡ ਕੇ ਗਿਆ ਤੁਹਾਨੂੰ?
ਹਰਗੋਪਾਲ sub inspector.
Okay.
ਹਾਂ, ਗੜ੍ਹਸ਼ੰਕਰ ਮੇਰਾ ਘਰ, ਘਰ ਤੋਂ ਲੈ ਕੇ ਆਇਆ ਸੀ ਲਾਸਟ ਈਅਰ, ਇੱਥੇ ਛੱਡ ਗਏ ਸੀ ਮੈਨੂੰ।
ਅੱਛਾ, ਕੈਨੇਡਾ 'ਚ ਕੀ ਕੰਮ ਸੀ ਤੁਹਾਡਾ?
ਕੈਨੇਡਾ ਤਾਂ ਮੈਂ ਦੋ ਹਜ਼ਾਰ ਪੰਦਰਾਂ ਦਾ ਆਇਆ।
ਉਹ ਤਾਂ ਮੈਂ ਸਮਝ ਗਿਆ, ਦੋ ਹਜ਼ਾਰ ਪੰਦਰਾਂ ਤੱਕ ਉੱਥੇ ਪਹਿਲਾਂ ਜਦੋਂ ਓਕੇ।
ਪੀਜ਼ਾ ਡਿਲੀਵਰ ਕਰਦਾ ਸੀ, ਪੀਜ਼ਾ ਸਟੋਰ ਤੇ ਕੰਮ ਕਰਦਾ ਸੀ ਮੈਂ।
ਤਾਂ ਇਹ ਜਸਜੀਤ ਬਾਈ ਹੈ ਜਿਹੜਾ ਕੈਨੇਡਾ ਦੇ ਵਿੱਚ ਰਿਹਾ, ਤੇ ਬਾਈ ਕੁਲਵੰਤ ਭਾਜੀ, ਇਹ ਤਿੰਨੋਂ ਵੀਰ ਅੱਜ ਬੈਠੇ ਆ। ਕਿਸੇ ਸਮੇਂ ਹੋਣਾ ਵੀ ਯਾਰ ਆਪਾਂ ਆਹ ਕਰਾਂਗੇ, ਬੜੇ ਸੁਪਨੇ ਹੁੰਦੇ ਇਨਸਾਨ ਦੇ। ਅੱਜ ਸਾਡੇ ਹੋਰ ਵੀ ਭਰਾ ਵਿਦੇਸ਼ਾਂ ਦੇ ਵਿੱਚ, ਆਪਾਂ ਵੀ ਜਾਂਦੇ ਹਾਂ। ਮੈਂ ਆਪਣੀ ਉਹ ਗੱਲ ਕਰ ਲਵਾਂ ਭਾਜੀ, ਅਸੀਂ ਆਪਣੇ ਉੱਤੇ ਬੜਾ ਮਾਣ ਮਹਿਸੂਸ ਕਰਦੇ, ਦੂਜਿਆਂ ਨੂੰ ਅਸੀਂ ਹੌਸਲਾ ਦਿੰਦੇ, ਐਂ ਨਹੀਂ ਕਰਨਾ, ਪਰ ਅਗਲੇ ਪਲ ਦਾ ਕੁਝ ਨਹੀਂ ਪਤਾ ਭਾਜੀ।
ਬਿਲਕੁਲ ਭਾਜੀ, ਜਿੱਦਾਂ ਆਪਾਂ ਕਾਲੇ ਭਾਜੀ ਦੀ ਗੱਲ ਕੀਤੀ ਹੈ ਨਾ, ਕਿਉਂਕਿ ਇਹ ਸਾਡੇ ਬਿਲਕੁਲ ਨਜ਼ਦੀਕੀ ਪਿੰਡ ਤੋਂ ਹੀ ਆ, ਪਿੰਡ ਬਾਈ ਦਾ ਵੱਡੋਂ ਆ।
ਅੱਛਾ ਜੀ। ਜੀ।
ਜਿਹੜੇ ਸਾਡੇ ਪਿੰਡਾਂ ਦੇ ਵੀ ਭਾਜੀ ਦੇ ਨਾਲ ਪੜ੍ਹਦੇ ਵੀ ਸੀਗੇ ਤਾਂ ਖੇਡਦੇ ਵੀ ਸੀ, ਦੱਸਦੇ ਆ ਕਿ ਭਾਜੀ ਜਦੋਂ ਆਪਣੀ ਜਵਾਨੀ ਦੇ ਟਾਈਮ ਸੀਗਾ ਤੇ ਕਾਲਜ ਨੂੰ ਜਾਣਾ, ਉਹ ਫੈਸ਼ਨ ਕਰਕੇ ਜਾਂਦਾ ਜਿਹੜਾ ਨਵਾਂ ਟ੍ਰੈਂਡ ਆ ਗਿਆ, ਤੇ ਕੱਪੜੇ ਵੀ ਰਿਪੀਟ ਘੱਟੇ ਕਰਦੇ ਕਿਉਂਕਿ ਵਧੀਆ ਫੈਮਿਲੀ ਨੂੰ ਬਿਲੋਂਗ ਕਰਦਾ ਸੀਗਾ।
ਅੱਛਾ ਜੀ।
ਤੇ ਪਰਮਾਤਮਾ ਨੂੰ ਕੀ ਮਨਜ਼ੂਰ ਆ, ਪਹਿਲਾਂ ਜਰਮਨ ਵੀ ਜਾ ਕੇ ਆਇਆ ਤੇ ਕੈਨੇਡਾ ਵੀ ਗਿਆ, ਅਮਰੀਕਾ ਵੀ ਗਿਆ, ਕਿਸੇ ਵਜ੍ਹਾ ਦੇ ਕਾਰਨ ਉੱਥੋਂ ਡਿਪੋਰਟ ਹੋ ਗਿਆ। ਇਹਦੇ ਵਿੱਚ ਇਹ ਵੀ ਇੱਕ ਰੀਜ਼ਨ ਹੈ ਬਾਈ, ਆਪਾਂ ਕਹਿੰਦੇ ਆ ਕਿ ਪੈਸਾ ਸਭ ਕੁਝ ਨਹੀਂ, ਪਰ ਪੈਸਾ ਸਭ ਕੁਝ ਨਹੀਂ ਹੈਗਾ, ਪਰ ਬਹੁਤ ਕੁਝ ਹੈਗਾ ਆ।
ਜੀ।
ਉਹ ਸਾਡੀਆਂ ਰਿਸ਼ਤੇਦਾਰੀਆਂ, ਸਾਡੇ ਜਿਹੜੇ ਆ ਸਕੇ ਸੰਬੰਧੀ ਆ, ਉਹ ਇਹੋ ਜਿਹੇ ਮਾੜੇ ਹਾਲਾਤਾਂ ਦੇ ਵਿੱਚ ਪਰਖੇ ਜਾਂਦੇ ਆ। ਖਰੇ ਟਾਈਮ ਦੇ ਵਿੱਚ ਤਾਂ ਕੋਈ ਦੂਰ ਦਾ ਜਿਹੜਾ ਨਹੀਂ ਵੀ ਜਾਣਦਾ ਉਹ ਵੀ ਕਹਿੰਦਾ ਵੀ ਮੇਰਾ ਭਰਾ ਲੱਗਦਾ, ਮੇਰਾ ਚਾਚਾ ਲੱਗਦਾ, ਤਾਇਆ ਲੱਗਦਾ। ਜਦੋਂ ਇੱਦਾਂ ਦੇ ਬੁਰੇ ਹਾਲਾਤ ਆ ਜਾਂਦੇ ਆ, ਫਿਰ ਜਿਹੜੇ ਆਪਣੇ ਜਿਹਨੀ ਨਾਲ ਖੜਨਾ ਆ ਬਾਈ, ਉਹ ਵੀ ਸਾਥ ਛੱਡ ਜਾਂਦੇ ਆ। ਫੈਮਿਲੀ ਤਾਂ ਇਹਦੀ ਬਾਈ ਦੀ ਵੀ ਹੈਗੀ ਆ ਨਾ, ਤੇ ਰੀਜ਼ਨ ਕੀ ਆ ਉਹ ਅਲੱਗ ਮੈਟਰ ਆ, ਪਰ ਫਿਰ ਵੀ ਜੇ ਅੱਜ ਬਾਈ ਇਹ ਡਿਪਰੈਸ਼ਨ ਦੇ ਵਿੱਚ ਚਲਾ ਗਿਆ, ਮੈਂਟਲੀ ਥੋੜ੍ਹਾ ਡਿਸਟਰਬ ਹੋ ਗਿਆ, ਤੇ ਪਰਿਵਾਰ ਨੂੰ ਫਿਰ ਵੀ ਇਹਨੂੰ ਇੱਕ ਆਸਰੇ ਦੀ ਲੋੜ ਆ, ਕਿਉਂਕਿ ਬਾਈ ਵਿਆਹ ਹੋਇਆ ਤੇ ਬੱਚੇ ਆ ਛੋਟੇ।
ਸਾਨੂੰ ਲੱਗਦਾ ਕਿ ਜੇ ਇਹਦੇ ਬੱਚੇ ਇਹਨੂੰ ਬਾਈ ਨੂੰ ਥੋੜ੍ਹਾ ਪਿਆਰ ਦੇਣ, ਇਹਦੇ ਨਾਲ ਰਹਿਣ, ਇਹਦੇ ਭੈਣ ਭਰਾ ਜੋ ਇਹਦੇ ਰਿਸ਼ਤੇ ਆ, ਥੋ ਇੱਕ ਇਹਨੂੰ ਸਿਰਫ ਪਿਆਰ ਦੀ ਜ਼ਰੂਰਤ ਆ। ਜੇ ਬਾਈ ਆਪਾਂ ਇਹਦੇ ਜਿੱਦਣ ਸਾਡੇ ਕੋਲ ਆਇਆ ਸੀ ਦੋ ਸਾਲ ਪਹਿਲਾਂ, ਉੱਦਣ ਦੀਆਂ ਵੀਡੀਓ ਦੇਖੀਏ, ਬਹੁਤ ਬੁਰੇ ਹਾਲਾਤ ਘਰ ਦੇ ਵਿੱਚ ਰਹਿੰਦਾ ਸੀ, ਐਨ ਐਡੇ ਐਡੇ ਇਹਦੇ ਬਾਹਾਂ ਦੇ ਮੈਲ ਜੰਮੀ ਹੋਈ ਸੀ ਨਾ, ਨਹਿ ਵੱਡੇ ਵੱਡੇ ਹੋਏ ਉਹ। ਇਹਨਾਂ ਦੇ ਵੀ ਪਿੰਡ ਤੋਂ ਹੀ ਸੀਗੇ ਵੀਰ ਹਰਦੀਪ ਹੁਣੀ, ਉਹ ਛੱਡ ਕੇ ਗਏ। ਤਾਂ ਉਹਦਾ ਤਾਂ ਹੁਣ ਦਾ ਬੜਾ ਜ਼ਮੀਨ ਅਸਮਾਨ ਦਾ ਫਰਕ ਆ। ਅਤੇ ਬਾਈ ਫੁੱਟਬਾਲ ਭਾਜੀ ਬਹੁਤ ਵਧੀਆ ਖੇਡਦਾ ਰਿਹਾ, ਜਿਹੜੇ ਸਾਡੇ ਇਲਾਕੇ ਦੇ ਬੰਦੇ ਫੁੱਟਬਾਲ ਖੇਡਦੇ ਆ, ਭਾਈ ਦੇ ਨਾਲ ਖੇਡਦੇ ਰਹੇ, ਦੱਸਦੇ ਆ ਕਿ ਬਹੁਤ ਵਧੀਆ ਫੁੱਟਬਾਲ ਦਾ ਪਲੇਅਰ ਸੀ। ਇਹਨਾਂ ਨੂੰ ਦੇਖ ਕੇ ਸਾਨੂੰ ਵੀ ਕਈ ਕੁਝ ਸਿੱਖਣ ਨੂੰ ਮਿਲਦਾ ਕਿ ਆਪਾਂ ਸਮਾਜ ਦੇ ਵਿੱਚ ਵਿਚਰਦੇ ਹਾਂ, ਆਪਾਂ ਦੇਖਦੇ ਹਾਂ ਵੀ ਮੈਂ ਆਹ ਚੀਜ਼ ਲੈ ਲਈ, ਆਪਾਂ ਉਹਦਾ ਮਾਣ ਕਰੀਦਾ ਆ, ਪਰ ਇਹ ਚੀਜ਼ਾਂ ਦਾ ਕਦੇ ਵੀ ਮਾਣ ਨਹੀਂ ਕਰਨਾ ਚਾਹੀਦਾ।
ਕਈ ਵਾਰ ਆਪਾਂ ਭਾਜੀ ਕਈ ਬੰਦੇ ਆਉਂਦੇ ਆ ਬਾਹਰੋਂ ਆਉਂਦੇ ਵਿਦੇਸ਼ ਤੋਂ, ਉਹ ਜਿਹੜਾ ਕੋਈ ਜੇ ਕੋਈ ਗਰੀਬ ਗੁਰਬਾ ਉਹਨਾਂ ਨੂੰ ਬੁਲਾਉਂਦਾ ਵੀ ਬਾਹਰੋਂ ਆਇਆ ਬੰਦਾ ਚੱਲ ਬੁਲਾ ਲਈਏ, ਉਹ ਚੱਜ ਨਾਲ ਬੋਲਦੇ ਨਹੀਂ ਜਿਹੜੇ ਭਾਜੀ। ਮੈਂ ਕਹਿੰਦਾ ਉਹਨਾਂ ਨੂੰ ਜ਼ਰੂਰ ਸੋਚਣਾ ਚਾਹੀਦਾ, ਪਤਾ ਨਹੀਂ ਆ ਰੱਬ ਦੇ ਘਰ ਦਾ ਉਹਨੇ ਕਦੋਂ ਲਿਆ ਕੇ ਕਿੱਥੇ ਪਟਕਾ ਕੇ ਸੁੱਟ ਦੇਣੇ ਭਾਜੀ।
ਬਿਲਕੁਲ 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 ਬਾਈ, ਪਤਾ ਨਹੀਂ ਹਾਲਾਤਾਂ ਦਾ, ਫਰਸ਼ ਤੋਂ ਅਰਸ਼ 'ਤੇ ਜਾਣ ਲੱਗੇ ਨੂੰ ਵੀ ਟਾਈਮ ਨਹੀਂ ਲੱਗਦਾ ਅਤੇ ਅਰਸ਼ ਤੋਂ ਫਰਸ਼ 'ਤੇ ਆਉਂਦਿਆਂ ਨੂੰ ਵੀ ਟਾਈਮ ਨਹੀਂ ਲੱਗਦਾ। ਇਹ ਸਾਰੀਆਂ ਐਗਜ਼ਾਮਪਲ ਆਪਾਂ ਨੂੰ ਇੱਥੇ ਆ ਕੇ ਆਸ਼ ਇੱਥੇ ਕਿਤੇ ਹੋਰ ਵੀ ਆਸ਼ਰਮ 'ਚ ਜਾਂਦੇ ਹਾਂ, ਉੱਥੇ ਆਪਾਂ ਨੂੰ ਸਾਰੀਆਂ ਐਗਜ਼ਾਮਪਲਾਂ ਦੇਖਣ ਨੂੰ ਮਿਲਦੀਆਂ ਆ। ਹੁਣ ਇਹ ਬਾਈ ਦੀ ਆਪਾਂ ਗੱਲ ਕਰਦੇ ਸੀਗੇ, ਦੁਬਈ ਤੋਂ ਆਏ ਆ ਅਤੇ ਉੱਥੇ ਕੋਈ ਪ੍ਰੋਬਲਮ ਆ ਗਈ, ਇਨਫੈਕਸ਼ਨ ਵੱਧ ਗਈ, ਲੱਤ ਕੱਟਣੀ ਪੈ ਗਈ। ਅਕਸਰ ਉਹ ਵੀਰ ਆਪਣਾ ਰੋਜੀ ਰੋਟੀ ਕਮਾਉਂਦਾ ਸੀ, ਪੈਸਾ ਕਮਾਉਂਦਾ ਸੀ, ਆਪਣਾ ਸਰੀਰ ਚੱਲਦਾ, ਆਪਣੇ 'ਤੇ ਡਿਪੈਂਡ ਸੀ। ਭਾਵੇਂ ਇੱਥੇ ਹੁਣ ਆ ਕੇ ਬਾਈ ਦੀ ਪੂਰੀ ਸਾਂਭ ਸੰਭਾਲ ਹੁੰਦੀ ਆ, ਜੋ ਇਹਨੂੰ ਕੱਪੜੇ ਲੀੜੇ ਦੀ, ਖਾਣ ਪੀਣ ਦੀ, ਦਵਾਈ ਦਾ ਉਹ ਪ੍ਰਬੰਧ ਕੀਤਾ ਜਾਂਦਾ, ਪਰ ਬਾਈ ਹੁਣ ਉਹ ਸੈਲਫ ਡਿਪੈਂਡ ਨਹੀਂ ਰਿਹਾ, ਇੱਕ ਇੱਕ ਤਰ੍ਹਾਂ ਦੂਜੇ 'ਤੇ ਡਿਪੈਂਡ ਤਾਂ ਹੋ ਗਿਆ ਨਾ। ਅਤੇ ਜਦੋਂ ਚੱਲਦੀਆਂ ਸੀ ਬੰਦਾ ਸੈਲਫ ਡਿਪੈਂਡ, ਤੁਹਾਡਾ ਜੋ ਚਿੱਤ ਕਰਦਾ ਤੁਸੀਂ ਖਾ ਵੀ ਸਕਦੇ ਆ, ਪਹਿਨ ਸਕਦੇ ਆ, ਜਾਣਾ ਆਉਣਾ, ਅਤੇ ਪਰ ਉਸ ਸਮੇਂ ਆਪਾਂ ਕਿਤੇ ਨਾ ਕਿਤੇ ਸਾਰੇ ਅਸੀਂ ਵੀ ਉਹਦੇ ਵਿੱਚ ਹੀ ਹਾਂ ਅਤੇ ਪਰਮਾਤਮਾ ਨੂੰ ਭੁੱਲ ਜਾਂਦੇ ਬਾਈ ਕਿ ਉਹ ਸਮਾਂ ਸ਼ੁਕਰਾਨਾ ਕਰਨੇ ਦਾ ਹੁੰਦਾ, ਉਸ ਸਮੇਂ ਅਸੀਂ ਪਰਮਾਤਮਾ ਸਾਤੋਂ ਵਿਸਰ ਜਾਂਦਾ ਆ। ਅਤੇ ਮਾੜੇ ਹਾਲਾਤਾਂ ਦੇ ਵਿੱਚ ਜਾ ਕੇ ਜਿੱਦਾਂ ਹੁਣ ਬਾਈ ਨੇ ਕਿਹਾ ਕਿ ਮੈਂ ਹੁਣ ਇਹ ਅੰਮ੍ਰਿਤ ਛਕ ਕੇ ਸਿੰਘ ਸੱਜ ਜਾਣਾ, ਪਰ ਜਦੋਂ ਆਪਾਂ ਉਹ ਚੰਗੇ ਭਲੇ ਸਮਿਆਂ ਦੇ ਵਿੱਚ ਹੁੰਦੇ ਆ, ਸਾਡੇ ਦਿਮਾਗ 'ਚ ਨਹੀਂ ਆਉਂਦੀਆਂ। ਆਪਾਂ ਵੀ ਅਕਸਰ ਦੇਖਦੇ ਹਾਂ ਹੁਣ ਸਿਆਣੇ ਹੋ ਗਏ, ਸਿਆਣੇ ਹੋ ਕੇ ਅੰਮ੍ਰਿਤ ਛਕਾਂਗੇ ਹੈ ਨਾ, ਅਤੇ ਪਰ ਆਪਾਂ ਨੂੰ ਮੇਰੇ ਹਿਸਾਬ ਨਾਲ ਪਹਿਲੇ ਗੁਰੂ ਵਾਲੇ ਬਣਨਾ ਚਾਹੀਦਾ ਅਤੇ ਗੁਰੂ ਦਾ ਹਮੇਸ਼ਾ ਹੀ ਸ਼ੁਕਰਾਨਾ ਕਰਨਾ ਚਾਹੀਦਾ ਕਿ ਸਭ ਤੋਂ ਵੱਡੀ ਸਾਡੇ ਲਈ ਦਾਤ ਇਹ ਆ ਕਿ ਆਪਾਂ ਚੱਲ ਫਿਰ ਸਕਦੇ ਹਾਂ, ਸਾਡੇ ਹੱਥ ਅੰਗ ਪੈਰ ਸਾਰੇ ਕੰਮ ਕਰਦੇ ਆ, ਜੋ ਸਾਡਾ ਦਿਲ ਕਰਦਾ ਅਸੀਂ ਕਿਤੇ ਜਾ ਸਕਦੇ, ਮਤਲਬ ਕਿ ਆਪਾਂ ਸੈਲਫ ਡਿਪੈਂਡ ਆ। ਸਭ ਤੋਂ ਵੱਡੀ ਇਹ ਸਾਡੇ ਲਈ ਇਹ।
ਕਿਰਿਆ ਕਰਮ ਸਾਰਾ ਕੁਝ ਅਸੀਂ ਆਪ ਕਰ ਲੈਂਦੇ ਭਾਜੀ, ਸਭ ਤੋਂ ਵੱਡੀ।
ਬਿਲਕੁਲ ਬਿਲਕੁਲ ਹਾਂਜੀ ਬਿਲਕੁਲ। ਸਭ ਤੋਂ ਬੜਾ ਤਾਂ ਭਾਜੀ ਇਹ ਆ ਕਿ ਤੁਸੀਂ ਆਪਣਾ ਸਰੀਰ ਆਪ ਸੋਧ ਸਕਦੇ ਆ, ਸਭ ਤੋਂ ਵੱਡਾ ਇਹ ਆ। ਉਹ ਤੋਂ ਬਾਅਦ ਗਰੀਬੀ ਅਮੀਰੀ ਚੜ੍ਹਦੀਆਂ ਲਹਿੰਦੀਆਂ ਛਾਵਾਂ। ਹੁਣ ਬਾਈ ਆਪਣੀ ਕਿਰਿਆ ਕਰ ਸਕਦੇ, ਪਰ ਇਹ ਮੈਂਟਲੀ ਨਹੀਂ ਦੋਨੇ ਠੀਕ ਹੈਗੇ। ਕਾਲਾ ਭਾਜੀ ਹੋ ਗਿਆ, ਜਸਜੀਤ ਭਾਜੀ ਹੋ ਗਿਆ ਨਾ। ਅਤੇ ਹੁਣ ਜਸਜੀਤ ਭਾਜੀ ਆ, ਬੜੀ ਵਧੀਆ ਫੈਮਿਲੀ ਨੂੰ ਬਿਲੋਂਗ ਕਰਦਾ ਆ, ਫੈਮਿਲੀ ਸਾਰੀ ਇਹਨਾਂ ਦੀ ਬਾਹਰ ਆ, ਪਰ ਡਿਪਰੈਸ਼ਨ ਦੇ ਵਿੱਚ ਚਲੇ ਗਏ। ਜਿੰਨਾ ਕੁ ਮੈਨੂੰ ਕੁਛ ਪਤਾ ਲੱਗਾ, ਸ਼ਾਇਦ ਇਹਨਾਂ ਦਾ ਕੁਛ ਇਹਦੇ ਭਾਜੀ ਦੇ ਕੋਈ ਫਰੈਂਡ ਸਰਕਲ ਨੇ ਜਾਂ ਕਿੱਦਾਂ, ਇਹਨਾਂ ਦੀ ਕੋਈ ਪ੍ਰੋਪਰਟੀ ਆਪਣੇ ਨਾਂ ਕਰਵਾ ਲਈ ਸੀਗੀ, ਉਹ ਤੋਂ ਡਿਪਰੈਸ਼ਨ ਦੇ ਵਿੱਚ ਚਲੇ ਗਏ। ਅਤੇ ਅੱਜ ਇਹ ਹਾਲਾਤ ਇਹ ਕਿੱਥੇ ਕੈਨੇਡਾ ਵਰਗੇ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਵੀ ਇੰਨੇ ਸੋਹਣੇ ਦੇਸ਼ ਜਿੱਥੇ ਸਾਡੇ ਇੱਕ ਸੁਪਨੇ ਹੁੰਦੇ ਆ ਨਾ ਵੀ ਆਪਾਂ ਉੱਥੇ ਜਾਈਏ ਘੁੰਮੀਏ, ਉਹ ਦੇਸ਼ਾਂ ਨੂੰ ਛੱਡ ਕੇ ਬਾਈ ਹੁਣੀ ਅੱਜ ਇੱਥੇ ਰਹਿਣ ਦੇ ਲਈ ਇੱਕ ਮਜਬੂਰ ਕਹਿ ਸਕਦੇ ਆ ਕਿ ਮਜਬੂਰ।
ਪਰ ਜਸਜੀਤ ਭਾਜੀ ਨਾਲ ਧੋਖਾ ਕਰਨ ਵਾਲਾ ਬੰਦਾ ਵੀ ਫਿਰ ਇਹੋ ਜਿਹੀ ਕਿਤੇ ਜਾਊਗਾ ਜੀ ਫਿਰ।
ਬਿਲਕੁਲ ਬਾਈ ਬਿਲਕੁਲ, ਉਹ ਤਾਂ ਉਹ ਤਾਂ ਪੱਕਾ ਹੀ ਆ ਨਾ, ਇਹ ਸਰਕਲ ਆ, ਇਹ ਸਾਨੂੰ ਘੁੰਮ ਕੇ ਉਹਦਾ ਲੇਖਾ, ਚੰਗੇ ਕਰਮ ਕਰੋਗੇ ਤੁਹਾਨੂੰ ਤਾਂ ਚੰਗਾ ਲੇਖਾ ਦੇਣਾ ਪੈਣਾ, ਮਾੜੇ ਕਰਮ ਕਰੋਗੇ ਤਾਂ ਤੁਹਾਨੂੰ ਮਾੜਾ ਲੇਖਾ। ਉਹ ਸਾਰਾ ਜਿਹੜਾ ਆਪਾਂ ਅਗਲੇ ਦੀ ਨਰਕ ਸਵਰਗ ਦੀ ਗੱਲ ਕਰਦੇ ਆ, ਉਹ ਤਾਂ ਕਿਸੇ ਨੇ ਹਾਲੇ ਤੱਕ ਨਹੀਂ ਦੇਖਿਆ ਜਾਂ ਕੋਈ ਗਿਆ ਉਹਨੇ ਦੱਸਿਆ ਨਹੀਂ ਆ ਕੇ ਨਾ। ਪਰ ਇਹ ਇੱਥੇ ਆਪਾਂ ਅਕਸਰ ਦੇਖਦੇ ਆ ਬਾਈ, ਜਿਹੜੇ ਕੋਈ ਚੰਗੇ ਕਰਮ ਕਰਦੇ ਆ ਉਹਨਾਂ ਨੂੰ ਉਹਦਾ ਫਲ ਉਹਦਾ ਇੱਥੇ ਮਿਲਦਾ ਹੀ ਆ। ਜੇ ਕੋਈ ਮਾੜੇ ਕਰਮ ਕਰਦੇ ਆ ਤੇ ਉਹ ਆਪਾਂ ਦੇਖਦੇ ਆ ਫਿਰ ਮੁੜ ਕੇ ਉਹਨਾਂ ਦੇ ਜਿਹੜਾ ਅੰਤ ਆ, ਉਹ ਅੰਤ ਸਮਾਂ ਕਿੰਨਾ ਮਾੜਾ ਆਉਂਦਾ। ਇਹ ਸਭ ਨਰਕ ਸਵਰਗ ਮੈਂ ਤਾਂ ਸਮਝਦਾ ਵੀ ਇੱਥੇ ਹੀ ਆ ਬਾਈ ਸਾਰੇ ਇਹ।
ਬਿਲਕੁਲ ਜੀ ਬਿਲਕੁਲ। ਸੋ ਬਾਈ ਜ਼ਰੂਰ ਅਸੀਂ ਪਰਮਾਤਮਾ ਨੂੰ ਯਾਦ ਰੱਖੀਏ, ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਹਮੇਸ਼ਾ ਸ਼ੁਕਰਾਨਾ ਕਰੀਏ ਅਤੇ ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਜੇ ਕਿਸੇ ਦਾ ਭਲਾ ਕਰ ਸਕੀਏ ਤਾਂ ਇਸ ਤੋਂ ਵੱਡਾ ਪੁੰਨ ਨਹੀਂ ਹੋ ਸਕਦਾ ਬਾਈ ਜੀ। ਅਤੇ ਪਤਾ ਨਹੀਂ ਪਰਮਾਤਮਾ ਨੇ ਤੁਹਾਨੂੰ ਅੱਜ ਸਾਹ ਦਿੱਤੇ ਹੋਏ ਆ, ਅੱਜ ਤੁਹਾਡੀਆਂ ਚੱਲਦੀਆਂ ਨੇ ਜਾਂ ਸਾਡੀਆਂ ਵੀ। ਇਹ ਅਕਲ ਸਾਨੂੰ ਵੀ ਆਪ ਨੂੰ, ਮੈਂ ਕਹਿੰਦਾ ਦੂਜਿਆਂ ਨੂੰ ਦੇਣ ਨਾਲੋਂ ਪਹਿਲਾਂ ਸਾਨੂੰ ਆਪ ਨੂੰ ਲੈਣੀ ਚਾਹੀਦੀ ਹੈ ਵੀ ਅਸੀਂ ਜ਼ਰੂਰ ਕੋਸ਼ਿਸ਼ ਕਰੀਏ ਵੀ ਉਸ ਪਰਮਾਤਮਾ ਨੂੰ ਚੇਤੇ ਰੱਖੀਏ। ਜਦੋਂ ਅਸੀਂ ਆਪਣੀ ਮੌਤ ਨੂੰ ਚੇਤੇ ਰੱਖਾਂਗੇ ਤਾਂ ਮੈਨੂੰ ਨਹੀਂ ਲੱਗਦਾ ਵੀ ਅਸੀਂ ਫਿਰ ਦੂਜੇ ਦਾ ਹੱਕ ਮਾਰ ਮਾਰ ਕੇ ਆਪਣੀ ਮਾਇਆ ਇਕੱਠੀ ਕਰਨ ਦੇ ਵਿੱਚ ਲੱਗਾਂਗੇ। ਪਰ ਇਹ ਬਾਈ ਜੀ ਹੋਰਾਂ ਦੇ ਕਰਮ ਜਿਹੜੇ ਇਹਨਾਂ ਨੂੰ ਇੱਥੇ ਲੈ ਆਏ, ਅਤੇ ਕੋਈ ਸਮਾਂ ਸੀ ਇਹ ਤਿੰਨੋਂ ਵੀਰ ਵਿਦੇਸ਼ਾਂ ਦੇ ਵਿੱਚ ਵਧੀਆ ਆਪਣਾ ਕਿੱਤਾ ਕਰਦੇ ਸੀਗੇ, ਰੁਜ਼ਗਾਰ ਕਰਦੇ ਸੀ, ਪਰ ਅੱਜ ਗੁਰੂ ਕੀ ਰਸੋਈ ਇਹਨਾਂ ਨੂੰ ਸੰਭਾਲ ਰਿਹਾ, ਇਹਨਾਂ ਦੇ ਲਈ ਸਹਾਰਾ ਬਣਿਆ ਹੋਇਆ, ਆਪਣੇ ਪਰਿਵਾਰਾਂ ਤੋਂ ਇਹ ਦੂਰ ਨੇ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, punjabi lok channel.